ਹੁਣ ਦੇ ਜ਼ਮਾਨੇ 'ਚ ਆਪਾਂ ਨੂੰ ਸ਼ਹੀਦੀਆਂ ਦਾ ਚਾਅ ਹੈ ਨਹੀਂ। ਉਹਦਾ ਕਾਰਨ ਆ ਵੀ ਆਪਾਂ ਨੂੰ ਸਾਰ ਹੀ ਨਹੀਂ ਪਤਾ ਵੀ ਸ਼ਹੀਦੀ ਦੀ ਸਾਰ ਕੀ ਆ। ਸ਼ਹੀਦੀ ਦੀ ਸਾਰ ਉਦੋਂ ਪਤਾ ਲੱਗਣੀ ਸੀ ਜਦੋਂ ਅੰਦਰ ਸਿੱਖੀ ਦਾ ਕਿਣਕਾ ਹੁੰਦਾ। ਹੁਣ ਦੇ ਜ਼ਮਾਨੇ 'ਚ ਅੰਮ੍ਰਿਤ ਛਕਣ ਡਏ ਆ। ਮੇਰੀ ਗੱਲ ਦਾ ਤੁਸੀਂ ਗੁੱਸਾ ਕਰਿਓ, ਇਹ ਵੀ ਕਰਨ ਵਾਲੀ ਆ, ਪਰ ਗੱਲ ਸੋਚ ਲਿਓ ਵੀ ਮੈਂ ਕਹਿਣਾ ਕੀ ਆ। ਹੁਣ ਤੇ ਅੰਮ੍ਰਿਤ ਦੀ ਸਾਰ ਰਹਿ ਨਹੀਂ ਗਈ। ਹੁਣ ਜਿਹੜਾ ਰਾਤ ਨੂੰ ਲਾਹਣ ਨਾਲ ਰੱਜ ਕੇ ਪਿਆ ਹੋਵੇ, ਅਨਾਉਂਸਮੈਂਟ ਹੁੰਦੀ ਆ ਜਾਓ, ਕਕਾਰ ਵੀ ਤੁਹਾਨੂੰ ਅਸੀਂ ਦਿਆਂਗੇ, ਫ੍ਰੀ ਦਾਂਗੇ। ਫ੍ਰੀ ਦਾ ਸੌਦਾ ਵੇਖ ਕੇ ਲੋਕ ਅੰਮ੍ਰਿਤ ਛਕ ਲੈਂਦੇ ਨੇ, ਜਿਹੜੇ ਕਕਾਰ ਹੀ ਨਹੀਂ ਲੈਣ ਜੋਗੇ। ਕਈ ਤਾਂ ਚਲੋ ਸਿੱਖ ਮੰਨਿਆ ਨਾ ਵੀ ਗਰੀਬੀ ਦਾਵਾ ਨਹੀਂ ਲੈ ਸਕਦਾ, ਉਹਨੂੰ ਤੇ ਲੈ ਕੇ ਦਿੱਤੇ ਜਾਂਦੇ ਨੇ। ਪਰ ਆਪਾਂ ਫ੍ਰੀ ਦਾ ਬਹੁਤਾ ਹੀ ਸੌਦਾ ਸਸਤਾ ਕਰਤਾ ਨਾ ਆਪਾਂ ਨੂੰ। ਜਿੰਨਾ ਹੁਣ ਜਿੱਦਾਂ ਬੱਚਾ ਸਕੂਲੇ ਪਾਇਆ, ਜੇ ਮਾਸਟਰ ਉਹਦਾ ਧਿਆਨ ਹੀ ਨਾ ਰੱਖੇ ਤੇ ਡਿਗਰੀ ਉਹਨੇ ਕੀ ਲੈਣੀ ਆ? ਇਹ ਪੰਥ ਦਾ ਪਹਿਰਾ ਵਾ। ਨਿਹੰਗ ਸਿੰਘਾਂ ਦੀ ਅੱਜ ਵੀ ਮਰਿਆਦਾ, ਮੈਂ ਕਿਸੇ ਦੀ ਸੁਣੀ ਸੁਣਾਈ ਨਹੀਂ ਕਰਦਾ, ਮੈਂ ਖੁਦ ਗਵਾਹ ਆ। ਅਸੀਂ ਜੰਮੇ ਪਲੇ ਦਲ ਪੰਥ 'ਚ, ਸਾਡੀਆਂ 5 ਪੀੜ੍ਹੀਆਂ ਵੱਡਿਆਂ ਦੀਆਂ ਨਿਹੰਗ ਸਿੰਘਾਂ ਦੀਆਂ, ਜਿਨ੍ਹਾਂ ਨੂੰ ਮੈਂ ਜਾਣਦਾ, ਉਹ ਤੋਂ ਵੱਡੇ ਹੋਣਗੇ ਪਰ ਮੇਰੀ ਜਾਣਕਾਰੀ 'ਚ 5 ਹੈਗੇ ਆ। ਤੇ ਮੈਂ ਜੰਮਿਆ ਪਲਿਆ ਵੀ ਦਲ 'ਚ ਤੇ ਹੈਗੇ ਵੀ ਅਸੀਂ ਸਾਰੇ ਭਰਾ ਹੀ ਆ। ਤੇ ਖਾਲਸਾ ਜੀ, ਜਦੋਂ ਮੇਰੀ ਹੋਸ਼ ਸੁਰਤ ਬਿਰਤ ਕਾਇਮ ਹੋਈ ਨਾ, ਬਾਣਾ ਮੈਨੂੰ ਬਚਪਨ ਤੋਂ ਹੀ ਆ। ਆਪਾਂ ਕਹਿੰਦੇ ਆ ਵੀ ਜਦੋਂ ਨਿਆਣਾ ਵੱਡਾ ਹੋਊਗਾ ਫੇਰ ਅੰਮ੍ਰਿਤ ਛਕਾਵਾਂਗੇ, ਤੇ ਜਦੋਂ ਵੱਡਾ ਹੋ ਗਿਆ ਫਿਰ ਉਹਨੇ ਤੁਹਾਡੀ ਮੰਨਣੀ ਆ। ਜਦੋਂ ਉਹਨੂੰ ਖੰਭ ਲੱਗ ਗਏ, ਜਦੋਂ ਉਹਨੂੰ ਚੁੰਝ ਮਾਰਨੀ ਆ ਗਈ, ਫਿਰ ਉਹਨੇ ਤੁਹਾਡੀ ਸੁਣਨੀ ਆ। ਉਹ ਉਦੋਂ ਹੀ ਸੁਣੇਗਾ ਜਿੰਨਾ ਚਿਰ ਤੁਹਾਡੇ ਹੱਥ 'ਚ ਆ, ਉਦੋਂ ਹੀ ਉਹਨੂੰ ਕਰਾਓ ਪੱਕਾ। ਮੈਂ ਤੇ ਇੱਥੋਂ ਕਹਿਣਾ ਵੀ ਜਦੋਂ ਬੱਚਾ ਗਰਭ 'ਚ ਹੋਵੇ ਨਾ, ਉਦੋਂ ਹੀ ਤਿਆਰੀ ਸ਼ੁਰੂ ਕਰੋ ਵੀ ਉਹਨੂੰ ਬਣਾਉਣਾ ਕੀ ਆ। ਜਦੋਂ ਗਰਭ 'ਚ ਬੱਚਾ ਹੁੰਦਾ, ਜੋ ਮਾਂ ਕਰੂਗੀ ਬੱਚਾ ਵੀ ਉਹੀ ਕਰੂਗਾ। ਆ ਸਿਆਣੇ ਸਿਆਣੇ ਬਜ਼ੁਰਗ ਬੈਠੇ ਆ, ਟੱਚ ਫੋਨ 'ਚੋਂ ਕਿੱਥੋਂ ਕੀ ਨਿਕਲਣਾ ਸਾਨੂੰ ਨਹੀਂ ਪਤਾ, ਤੇ ਡੇਢ ਡੇਢ ਦੋ ਦੋ ਸਾਲ ਦੇ ਨਿਆਣਿਆਂ ਨੂੰ ਪਤਾ ਵੀ ਕਿੱਥੋਂ ਕੀ ਨਿਕਲਦਾ। ਜਦੋਂ ਮਾਂ ਨੇ ਨਹੀਂ ਛੱਡਿਆ, ਨਿਆਣਿਆਂ ਕਿੱਥੇ ਛੱਡਣਾ? ਜਦੋਂ ਬੱਚਾ ਗਰਭ 'ਚ ਆ, ਜੋ ਤੁਸੀਂ ਉਦੋਂ ਕਰੋਗੇ ਨਾ, ਉਹ ਕੁਝ ਹੀ ਬਾਅਦ 'ਚ ਨਿਆਣਾ ਕਰੇਗਾ। ਫਿਰ ਖਾਲਸਾ ਜੀ, ਤਿਆਰੀ ਤਾਂ ਉਦੋਂ ਹੀ ਚਾਹੀਦੀ ਆ। ਮੈਂ ਖੁਦ ਜਦੋਂ ਮੈਨੂੰ ਹੋਸ਼ ਆਈ, ਮੈਂ ਆਪਣੇ ਆਪ ਨੂੰ ਇਦਾਂ ਹੀ ਵੇਖਿਆ, ਮੁੜ ਕੇ ਮੈਨੂੰ ਚੰਗਾ ਹੀ ਕੁਛ ਨਹੀਂ ਲੱਗਾ, ਸਾਰਾ ਕੁਝ ਹੀ ਮੇਰੇ ਲਈ ਇਹ ਸੀ। ਤੇ ਜੇ ਮੈਨੂੰ ਹੋਸ਼ ਆਇਆ ਤੇ ਕੀ ਪਤਾ ਕਿੱਧਰ ਦਾ ਸੁਰਤਾ ਵਿਰਤਾ ਹੁੰਦਾ। ਫੇਰ ਵੀ 4 ਸਾਲ ਮੈਂ ਕਹਿੰਦਾ ਰਿਹਾ ਵੀ ਮੈਨੂੰ ਅੰਮ੍ਰਿਤ ਛਕਾ ਦਿਓ। 4 ਸਾਲ ਆਪਣੇ ਜਥੇਦਾਰ ਜੀ ਨੂੰ ਮੈਂ ਕਹਿੰਦਾ ਰਿਹਾ ਵੀ ਮੈਨੂੰ ਅੰਮ੍ਰਿਤ ਛਕਾਓ। ਉਹ ਕਹਿੰਦੇ ਨਹੀਂ, ਤੂੰ ਪਹਿਲਾਂ ਮਰਿਆਦਾ ਕਰੜੀ ਕਰ, ਮਰਿਆਦਾ 'ਚ ਕਾਇਮ ਹੋ, ਪਹਿਲਾਂ ਤਿਆਰ ਬਰ ਤਿਆਰ ਹੋ, ਫਿਰ ਤੈਨੂੰ ਛਕਾਵਾਂਗੇ। 4 ਸਾਲ ਮੈਂ ਕਹਿੰਦਾ ਰਿਹਾ, ਉਹ ਕਹਿੰਦੇ ਨਹੀਂ, ਤਗੜਾ ਹੋ ਪਹਿਲਾਂ। ਤੇ ਜਦੋਂ ਉਹਨਾਂ ਦੀ ਮੇਰੇ ਤੇ ਮਿਹਰਾਂ ਭਰੀ ਦ੍ਰਿਸ਼ਟੀ ਹੋਈ, ਉਸ ਦਿਨ ਆਵਾਜ਼ ਮਾਰ ਕੇ ਆਖਿਆ ਵੀ ਆ ਜਾ ਹੁਣ। ਮੈਨੂੰ 4 ਸਾਲਾਂ ਬਾਅਦ ਅੰਮ੍ਰਿਤ ਮਿਲਿਆ ਤੇ ਮੇਰਾ ਕਿੱਦਾਂ ਕੰਘਾ ਡਿੱਗ ਪਊਗਾ?
ਨਿਹੰਗ ਸਿੰਘ ਦੋ ਕੰਘੇ ਰੱਖਦੇ ਆ, ਇੱਕ ਦਾ ਦੰਦਾ ਭੁਰ ਵੀ ਗਿਆ, ਦੂਜਾ ਤੇ ਹੈ ਨਾ। ਤੇ ਜਿੰਨਾ ਕੰਘਾ ਕੇਸਾਂ 'ਚ ਰੱਖਣ ਦੀ ਬਜਾਏ ਬੰਨ੍ਹ ਹੀ ਕਿਰਪਾਨ ਨਾਲ ਲਿਆ, ਉਹਦੇ ਵਾਹ ਵਾਸਤਾ ਹੀ ਨਹੀਂ ਰਹਿ ਗਿਆ ਕੋਈ। ਉਹ ਦੰਦਾ ਭੁਰੇ ਨਾ ਭੁਰੇ। ਜਦੋਂ ਹੀ ਕਿਰਪਾਨ ਨੂੰ ਕੰਘਾ ਬੰਨਿਆ, ਕਿਰਪਾਨ ਆਉਣੀ ਠਾਹ ਨੂੰ, ਤੇ ਬਹੁਤਿਆਂ ਦੇ ਕਿਰਪਾਨਾਂ ਦੇ ਕਛਹਿਰੇ ਨਾਲ ਲੱਗਦੀਆਂ ਫਿਰਦੀਆਂ। ਜਿਹੜੀ ਕਿਰਪਾਨ ਕਛਹਿਰੇ ਨਾਲ ਲੱਗ ਗਈ, ਤੁਸੀਂ ਉਹਦੇ ਨਾਲ ਭੋਗ ਲਾਓਗੇ ਤੇ ਮਹਾਰਾਜ ਛਕ ਲੈਣਗੇ। ਫਿਰ ਸਤਿਗੁਰੂ ਸਾਹਿਬ ਜੀ ਨੂੰ ਭੋਗ ਲਵਾਉਣਾ ਤੇ ਬੜੀ ਪ੍ਰੇਮ ਵਾਲੀ ਗੱਲ ਆ ਨਾ। ਤੁਸੀਂ ਉਹ ਕਿਰਪਾਨ ਨਾਲ ਭੋਗ ਲਾਓਗੇ ਜਿਹੜੀ ਕਛਹਿਰੇ ਨੂੰ ਲੱਗਣ ਡਈ ਆ। ਤੇ ਜੇ ਕੰਘਾ ਹੀ ਉੱਥੇ ਆ, ਕੰਘਾ ਤੇ ਕੇਸਾਂ 'ਚ ਹੋਣਾ ਚਾਹੀਦਾ ਸੀ। ਇਹ ਅਲਟਾ ਪਲਟੀ ਹੋਣ ਦਾ ਕਾਰਨ ਕੀ ਆ? ਭਈ ਇਹ ਸੌਦਾ ਸਸਤਾ ਕੀਤਾ। ਛਕਣ ਵਾਲਿਆਂ ਨੂੰ ਅੱਜ ਵੀ ਪੁੱਛਿਆ ਜਾਂਦਾ ਵੀ ਸਿਰ ਦਓਗੇ? ਜੇ ਕੋਈ ਨਾ ਕਰਦੇ ਭਜਾ ਦੀਦਾ ਵੀ ਨਿਕਲ ਜਾ, ਤੇਰੇ ਵੱਸ ਦੀ ਗੱਲ ਨਹੀਂ ਏ। ਇਹ ਸਿਰ ਦੇਣ ਵਾਲੇ ਮਰਜੀਵੜਿਆਂ ਸ਼ਹੀਦਾਂ ਦਾ ਪੰਥ ਆ। ਤੇ ਆਪਾਂ ਫਰੀ ਦਾ ਸੌਦਾ ਕਰਤਾ, ਲੋਕ ਮੇਲਾ ਸਮਝ ਕੇ ਆ ਕੇ ਛਕ ਕੇ ਗਾਂਹ ਗਏ। ਮੈਂ 5-7 ਮੁੰਡੇ ਜਾਣਦਾ ਜਿਨ੍ਹਾਂ ਨੇ ਇਕੱਠਿਆਂ ਅੰਮ੍ਰਿਤ ਛਕਿਆ। ਮੈਨੂੰ ਖੁਸ਼ੀ ਹੋਈ ਵੀ ਚਲੋ ਮੁੰਡੇ ਚੰਗੇ ਰਾਹ ਪੈ ਗਏ। ਮਹੀਨੇ ਕੁ ਬਾਅਦ ਵੇਖਿਆ ਤੇ ਕਿਸੇ ਦੇ ਕੇਸ ਹੈ ਨਹੀਂ, ਕਿਰਪਾਨ ਹੈ ਨਹੀਂ। ਮੈਂ ਪੁੱਛਿਆ ਕਿਰਪਾਨ ਕਿੱਥੇ ਗਈ? ਇਹ ਕਹਿੰਦਾ ਸੱਕੀ 'ਚ ਨਹਾਉਂਦਾ ਹੈ ਰੁੜ ਗਈ। ਤੇ ਮੈਂ ਕਿਹਾ ਤੂੰ ਕੀ ਕਰਦਾ, ਤੂੰ ਵੀ ਰੁੜ ਜਾਂਦਾ। ਵੀ ਜੇ ਤੂੰ ਕਿਰਪਾਨ ਹੀ ਨਹੀਂ ਸਾਂਭ ਸਕਿਆ, ਇਹ ਮਜ਼ਾਕ ਆ। ਐਦਾਂ ਦੇ ਤੇ ਹਾਲ ਨੇ। ਜਿੰਨਾ ਮਰਜੀਵੜਿਆਂ ਦੀ ਅਸੀਂ ਗੱਲ ਕਰਦੇ ਆ ਨਾ ਖਾਲਸਾ ਜੀ, ਉਹਨਾਂ ਨੂੰ ਸ਼ਹੀਦੀਆਂ ਦਾ ਚਾਅ ਸੀ। ਚਾਅ ਤਾਂ ਪੈਦਾ ਹੋਣਾ ਸੀ, ਅੰਦਰ ਸਿੱਖੀ ਸੀ। ਕੱਲੇ ਸ਼ਸਤਰ ਪਾ ਕੇ ਨਹੀਂ, ਪਤਾ ਵਾ ਵੀ ਇਹ ਸਾਡੇ ਪੀਰ ਨੇ। ਬਾਣੀ ਪੜ੍ਹਿਆ ਮਨ ਪਵਿੱਤਰ, ਤੇ ਜਿੰਨੇ ਸਰੀਰ ਨੂੰ ਫੱਟ ਵੱਜ ਗਏ ਓਨਾ ਤਨ ਪਵਿੱਤਰ। ਕਿਉਂਕਿ ਸ਼ਸਤਰਾਂ ਦਾ ਵਾਰ ਜਿੰਨੀ ਵਾਰੀ ਹੋ ਗਿਆ, ਜਿੰਨੇ ਫੱਟ ਸਰੀਰ ਨੂੰ ਲੱਗੇ ਓਨਾ ਸਰੀਰ ਪਵਿੱਤਰ ਹੋਊਗਾ। ਆਹ ਸੋਚ ਸੀ ਸਿੰਘਾਂ ਦੀ। ਸਿੰਘ ਤਨਖਾਹ ਲੈ ਕੇ ਥੋੜੀ ਲੜਦੇ ਸੀ। ਅੱਜ ਵੀ ਦਲਾਂ ਵਾਲਿਆਂ ਨੂੰ ਤਨਖਾਹ ਥੋੜੀ ਮਿਲਦੀ ਆ। ਉਹ ਤੇ ਜੰਗ ਦੇ ਮੈਦਾਨ 'ਚ ਸਤਿਗੁਰੂ ਦੇ ਚਰਨਾਂ 'ਚ ਜਾਣ ਵਾਸਤੇ ਸ਼ਹੀਦੀ ਪਾਉਂਦੇ ਆ। ਇੱਥੇ ਕੋਈ ਪੈਲੀ ਬਦਲੇ ਲੜ ਕੇ ਮਰ ਗਿਆ ਸ਼ਹੀਦ ਥੋੜੀ ਆ, ਕੋਈ ਜਥੇਦਾਰੀ ਬਦਲੇ ਲੜ ਕੇ ਮਰ ਗਿਆ ਸ਼ਹੀਦ ਥੋੜੀ ਆ। ਧਰਮ ਕਰਮ ਦੇ ਯੁੱਧ ਲਈ ਧੰਨ ਜੀਓ ਤਿਹ ਕੋ ਜੱਗ ਮੈਂ ਮੁਖ ਤੇ ਹਰ ਚਿੱਤ ਮਹਿ ਜੁੱਧ ਵਿਚਾਰੈ। ਜਿਹੜਾ ਇਸ ਗੱਲ ਦਾ ਧਾਰਨੀ ਉਹਨੂੰ ਪਤਾ ਸ਼ਹੀਦੀ ਹੁੰਦੀ ਕੀ ਆ। ਤੇ ਜਦੋਂ ਉੱਥੋਂ ਆਇਆ ਨਾ ਚਿੱਠੀਆਂ ਭਈ ਕਾਹਨੂੰਵਾਲ 'ਚ ਸਾਰੇ ਇਕੱਠੇ ਹੋਵੋ, ਸਿੰਘਾਂ ਨੂੰ ਚੜ੍ਹ ਚਾ ਗਿਆ। ਉਹਨਾਂ ਫਿਰ ਕਿਵੇਂ ਚਾਲੇ ਮਾਰੇ ਤੇ ਕਿਵੇਂ ਕਾਹਨੂੰਵਾਲ ਨੂੰ ਪਹੁੰਚਦੇ ਨੇ, ਸੁਣੀਏ ਫੌਜਾਂ ਦਾ ਜਥਾ ਇਉਂ ਬੇਨਤੀ ਕਰਦਾ।
ਸਿੰਘਾਂ ਸੋਧਿਆ ਅਰਦਾਸੇ ਕੀਤੀਆਂ ਤਿਆਰੀਆਂ, ਨਾਮ ਬਾਣੀ ਦੀਆਂ, ਨਾਮ ਬਾਣੀ ਦੀਆਂ ਹੈ ਸੀ ਜੜੀਆਂ ਖੁਮਾਰੀਆਂ, ਨਾਮ ਬਾਣੀ ਦੀਆਂ।
ਓ ਉੱਚੀ ਛੱਡਿਆ ਜੈਕਾਰਾ ਸਤਿ ਸ੍ਰੀ ਅਕਾਲ ਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ, ਦਲ ਖਾਲਸੇ ਦਾ।
ਸਿੰਘਾਂ ਸੋਧਿਆ ਅਰਦਾਸੇ ਕੀਤੀਆਂ ਤਿਆਰੀਆਂ, ਨਾਮ ਬਾਣੀ ਦੀਆਂ, ਨਾਮ ਬਾਣੀ ਦੀਆਂ ਹੈ ਸੀ ਬਰਕਤਾਂ ਨਿਆਰੀਆਂ, ਨਾਮ ਬਾਣੀ ਦੀਆਂ।
ਓਏ ਉੱਚੀ ਛੱਡੀ ਅੱਜ ਜੈਕਾਰਾ ਸਤਿ ਸ੍ਰੀ ਅਕਾਲ ਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ, ਦਲ ਖਾਲਸੇ ਦਾ।
ਉਹ ਚੱਕਰ ਦਮਾਲਿਆਂ ਦੇ ਉੱਤੇ ਪਾਉਂਦੇ ਸੀ ਉਹ ਘੋੜੇ ਸੁੰਬ ਬਈ, ਘੋੜੇ ਸੁੰਬ ਖੜਕਾਉਂਦੇ ਧਰਤੀ ਹਿਲਾਉਂਦੇ ਸੀ ਘੋੜੇ ਸੁੰਬ ਬਈ।
ਉਹ ਨਾਮ ਚੱਲੇ ਸੀ ਮਕਾਨ ਕਿਸੇ ਗਮਕਾਰ ਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ, ਦਲ ਖਾਲਸੇ ਦਾ।
ਓਏ ਮਾਣ ਮਾੜਿਆਂ ਦਾ ਸਿੰਘ ਸੂਰਮੇ ਸਦਾਉਂਦੇ ਸੀ ਓਏ ਜੰਗਾਂ ਕਰਨੀਆਂ, ਜੰਗਾਂ ਕਰਨੀਆਂ, ਧਰਮ ਵਾਲੀ ਬਾਣੀ ਗਾਉਂਦੇ ਸੀ ਓਏ ਜੰਗਾਂ ਕਰਨੀਆਂ।
ਉਹ ਨਾਚ ਪਹਿਲਾਂ ਵਿੱਚ ਹੋਣਾ ਜਾਪੇ ਤਲਵਾਰ ਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ, ਦਲ ਖਾਲਸੇ ਦਾ।
ਤੀਰ ਪੱਥਿਆਂ 'ਚ ਭੜਥੂ ਸੀ ਪਾਉਂਦੇ ਜਾਪਦੇ ਓਏ ਨੇਜੇ ਲਿਸ਼ਕਦੇ, ਨੇਜੇ ਲਿਸ਼ਕਦੇ, ਜ਼ਾਲਮਾਂ ਦੇ ਸੀਨੇ ਨਾਪਦੇ ਨੇਜੇ ਲਿਸ਼ਕਦੇ।
ਓ ਜਿੰਨਾ ਡੰਗਣਾ ਮਨਾਲਾ ਖਾਨਾ ਦੇ ਵਕਾਰ ਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ, ਦਲ ਖਾਲਸੇ ਦਾ।
ਓਏ ਤੋੜੇਦਾਰ ਸੀ ਬੰਦੂਕਾਂ ਮੋਢਿਆਂ ਤੇ ਪਾਲੀਆਂ ਓਏ ਹੱਥਾਂ ਵਿੱਚ ਨੇਜੇ, ਹੱਥਾਂ ਵਿੱਚ ਨੇਜੇ, ਤੇਗਾਂ ਕੰਧੇ ਲੰਮਕਾਲੀਆਂ ਹੱਥਾਂ ਵਿੱਚ ਨੇਜੇ।
ਓ ਜਾਂਦੇ ਕਰਦੇ ਭਜਨ ਇੱਕ ਓੰਕਾਰ ਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ, ਦਲ ਖਾਲਸੇ ਦਾ।
ਓਏ ਸੀ ਨੇਤਰ ਸੋ ਰੱਖ ਤੇ ਖੜੇ ਮੁਸ਼ਾਇਰੇ ਸੀ ਓਏ ਗੋਲ ਦਸ ਤਾਰੇ, ਗੋਲ ਦਸ ਤਾਰੇ, ਤੇੜ ਸਿੰਘਾਂ ਦੇ ਕਸ਼ਹਿਰੇ ਸੀ ਗੋਲ ਦਸ ਤਾਰੇ।
ਓ ਮਾਨ ਚੱਕਰ ਵਧਾਇਆ ਸਿਰ ਦਸਤਾਰ ਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ, ਦਲ ਖਾਲਸੇ ਦਾ।
ਓਏ ਫੈਂਦੀਆਂ ਸੰਜੋਆਂ ਜਾਂਦੇ ਸ਼ੇਰ ਗੱਜਦੇ ਓਏ ਜਦੋਂ ਛੱਡਦੇ ਨੇ, ਜਦੋਂ ਛੱਡਦੇ ਜਕਾਰੇ ਤੇ ਨਗਾਰੇ ਵੱਜਦੇ ਜਦੋਂ ਛੱਡਦੇ ਨੇ।
ਓ ਮਾਰੂ ਵੱਜਿਆ ਸਿੰਘਾਂ ਦਾ ਹਰ ਕੋਈ ਪੁਕਾਰਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ, ਦਲ ਖਾਲਸੇ ਦਾ।
ਓਏ ਕਮਰ ਕੱਸਿਆਂ ਦੇ ਵਿੱਚ ਬੱਧੇ ਸੀ ਡਗੋਲੀਏ, ਖੱਬੇ ਹੱਥ ਲਈਆਂ, ਖੱਬੇ ਹੱਥ ਲਈਆਂ ਢਾਲਾਂ, ਸੱਜੇ ਹੱਥ ਗੋਲੀਏ, ਖੱਬੇ ਹੱਥ ਲਈਆਂ।
ਓ ਤੇਗਾ ਛੱਕੀਆਂ ਸਿੰਘਾਂ ਨੇ ਤੱਪੇ ਸੀਨੇ ਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ, ਦਲ ਖਾਲਸੇ ਦਾ।
ਏ ਤੁਰੇ ਮਸਤ ਜਰਨੈਲ ਨਿਰਮਲ ਸੁਲੱਖਣੇ ਓਏ, ਘੋੜੇ ਛੱਡੀ ਜਾਂਦੇ, ਘੋੜੇ ਛੱਡੀ ਜਾਂਦੇ, ਸਿੰਘ ਜੋ ਧਰਮਾਂ ਰੱਖਣੇ, ਘੋੜੇ ਛੱਡੀ ਜਾਂਦੇ।
ਜਸ ਨਿਰਮਲਾ ਜਿੰਨਾ ਲੈਣਾ ਸੰਸਾਰ ਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ, ਦਲ ਖਾਲਸੇ ਦਾ।